ਪ੍ਰਧਾਨ ਮੰਤਰੀ ਮਾਰਕ ਕਾਰਨੀ ਦੁਆਰਾ ਬਿਲਡ ਕੈਨੇਡਾ ਹਾਊਸਿੰਗ ਏਜੰਸੀ ਦਾ ਐਲਾਨ ਕੀਤਾ ਗਿਆ। ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਐਤਵਾਰ ਦੁਪਹਿਰ ਨੂੰ ਬਿਲਡ ਕੈਨੇਡਾ ਹੋਮਜ਼ ਦੀ ਸ਼ੁਰੂਆਤ ਦਾ ਐਲਾਨ ਕੀਤਾ, ਜੋ ਕਿ ਫੈਡਰਲ ਸਰਕਾਰ ਦੇ ਹਾਊਸਿੰਗ ਪ੍ਰੋਗਰਾਮ ਦੀ ਨਿਗਰਾਨੀ ਕਰੇਗੀ। ਇਸ ਦੇ ਨਾਲ ਹੀ ਇਹ ਏਜੰਸੀ ਲਿਬਰਲ ਦੇ ਹਾਊਸਿੰਗ ਨਿਰਮਾਣ ਨੂੰ ਦੁੱਗਣਾ ਕਰਨ ਦੇ ਚੋਣ ਵਾਅਦੇ ਦਾ ਹਿੱਸਾ ਸੀ। ਕਾਰਨੀ ਨੇ ਕਿਹਾ ਕਿ ਇਹ ਨਵੀਂ ਏਜੰਸੀ ਕੈਨੇਡਾ ਵਿੱਚ ਘਰ ਬਣਾਉਣ ਦੀ ਪ੍ਰਕਿਰਿਆ ਨੂੰ ਬਹੁਤ ਕਿਫਾਇਤੀ ਰਿਹਾਇਸ਼ ਵਾਲੇ ਘਰਾਂ ਦੇ ਨਿਰਮਾਣ ਵਿੱਚ ਵੀ ਮਦਦ ਕਰੇਗੀ। ਇਸ ਤੋਂ ਇਲਾਵਾ ਇਹ ਕਮਿਊਨਿਟੀ ਹਾਊਸਿੰਗ ਨੂੰ ਵਧਾਏਗੀ ਤੇ ਮੱਧ ਵਰਗ ਦੇ ਲੋਕਾਂ ਲਈ ਘਰ ਬਣਾਉਣ ਲਈ ਪ੍ਰਾਈਵੇਟ ਡਿਵੈਲਪਰਸ ਨਾਲ ਸਾਂਝ ਬਣਾਵੇਗੀ। ਏਜੰਸੀ ਦੇ ਸੀਈਓ ਐਨਾ ਬਾਇਓਲਾਓ ਨੇ ਨਿਯੁਕਤ ਕੀਤਾ ਗਿਆ ਸੀ, ਜੋ ਪਹਿਲਾਂ ਟੋਰਾਂਟੋ ਦੇ ਸਿਟੀ ਕਾਉਂਸਲਰ ਰਹਿ ਚੁੱਕੇ ਹਨ। ਇਹ ਏਜੰਸੀ ਸਰਕਾਰ ਜ਼ਮੀਨਾਂ ਦੇ ਨਿਰਮਾਣ ਦੀ ਮਨਜ਼ੂਰੀ ਦੇ ਸਕੇਗੀ ਅਤੇ ਘਰ ਬਣਾਉਣ ਦੀ ਸ਼ੁਰੂਆਤ ਰਾਜਨੀਤੀ ਲਈ ਫੰਡ ਵੀ ਮੁਹੱਈਆ ਕਰੇਗੀ। ਸਰਕਾਰ ਨੇ ਇਸ ਏਜੰਸੀ ਲਈ 13 ਬਿਲੀਅਨ ਡਾਲਰ ਰਖਵਾਏ ਹਨ। ਇਸ ਫੰਡ ਨਾਲ ਪਹਿਲਾਂ ਪੜਾਅ ਵਿੱਚ ਦੇਸ਼ ਭਰ ਵਿੱਚ 6 ਥਾਵਾਂ ਤੇ 4000 ਮਿਲੀਅਨ ਘਰ ਬਣਾਏ ਜਾਣਗੇ। ਉਹਨਾਂ ਵਿੱਚ ਆਟਵਾ, ਐਡਮੈਂਟਨ, ਵਿਨੀਪੈਗ, ਟੋਰਾਂਟੋ, ਲੋਗਾਇਨ ਅਤੇ ਡਾਰਟਮਾਊਥ ਸ਼ਾਮਿਲ ਹਨ, ਜੋ ਕਿ ਸਰਕਾਰ ਦੇ ਇੱਕ ਅਧਿਕਾਰੀ ਨੇ ਦੱਸਿਆ ਕਿ ਇਹ ਨਿਰਮਾਣ ਕੰਮ ਅਗਲੇ ਸਾਲ ਸ਼ੁਰੂ ਹੋਵੇਗਾ। ਹਾਲਾਂਕਿ ਇਹ ਉਪਰਾਲਾ ਵੱਡਾ ਹੈ, ਪਰ ਕੰਜ਼ਰਵੇਟਿਵ ਆਗੂ ਪੀਅਰ ਪੋਲੀਏਵਰ ਨੇ ਇਸ ਦੀ ਆਲੋਚਨਾ ਕੀਤੀ ਹੈ। ਉਹ ਕਹਿੰਦੇ ਹਨ ਕਿ ਕਾਰਨੀ ਸਿਰਫ ਨਵੀਂ ਬਿਊਰੋਕ੍ਰੇਸੀ ਬਣਾ ਕੇ ਕੰਮ ਨੂੰ ਹੋਰ ਥੱਲੇ ਲਿਆ ਰਿਹਾ ਹੈ। ਪੋਲੀਏਵਰ ਨੇ ਲੰਘੇ ਹਫ਼ਤੇ ਆਪਣੇ ਹਾਊਸਿੰਗ ਰਾਜਨੀਤੀ ਦਾ ਜ਼ਿਕਰ ਕਰਦਿਆਂ ਕਿਹਾ ਸੀ ਕਿ ਸਰਕਾਰ ਮੈਨੀਪੁਲੇਟਿੰਗ ਨੂੰ ਉਤਸ਼ਾਹ ਦੇਵੇਗੀ ਅਤੇ ਉਹ ਪਰਮਿਟ ਜਾਰੀ ਕਰਨ ਦੀ ਪ੍ਰਕਿਰਿਆ ਤੇਜ਼ੀ ਨਾਲ ਅਤੇ ਵਿਕਾਸ ਲਗਾਤਾਰ ਨੂੰ ਘਟਾਉਣ ਅਤੇ ਇਸ ਦੇ ਨਾਲ ਹੀ ਕੈਪੀਟਲ ਗੇਨ ਟੈਕਸ ਨੂੰ ਮੁਆਫ ਕੀਤਾ ਜਾਵੇਗਾ ਅਤੇ 1.3 ਮਿਲੀਅਨ ਡਾਲਰ ਤੋਂ ਘੱਟ ਕੀਮਤ ਵਾਲੇ ਘਰਾਂ ਉੱਤੇ ਲੱਗਣ ਵਾਲੇ 5% GST ਨੂੰ ਵੀ ਹਟਾਇਆ ਜਾਵੇਗਾ। ਇਦਾਂ ਦੀ ਹੋਰ ਜਾਣਕਾਰੀ ਲਈ ਜੁੜੇ ਰਹੋ Punjabi Link Media ਨਾਲ। ਧੰਨਵਾਦ।